ਭਾਰਤ ਦਾ ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਬਣਿਆ। ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੌਮ ਨੂੰ ਸਮਰਪਿਤ ਕਰਤਾ। ਉਸ ਸੰਵਿਧਾਨ ਨੂੰ ਲਿਖਣ ਵਾਲੇ ਤਿੰਨ ਸੌ ਬੰਦਾ ਲਿਖਣ ਵਾਲਾ ਹੈ। ਕੋਈ ਐ ਨਹੀਂ ਗਾ ਕਿ ਮਤਲਬ ਡਾਕਟਰ ਅੰਬੇਡਕਰ ਨੇ ਇਕੱਲੇ ਨੇ ਬੈਠੇ ਨੇ ਲਿਖਤਾ, ਨਾ, ਤਿੰਨ ਸੌ ਬੰਦਾ ਲਿਖ ਰਿਹਾ ਉਹਨੂੰ। ਤਾਂ ਇੱਕ ਇਹਦਾ ਤਿੰਨ ਸੌ ਹੋਣ ਦਾ ਮਤਲਬ ਇਹ ਹੈ ਵੀ ਇਹਨੂੰ ਸਵਾਰ ਕੇ ਇੱਕ ਇੱਕ ਗੱਲ ਦੇ ਉੱਤੇ ਘੋਖ ਕੇ ਵਿਚਾਰ ਕੇ ਲਿਖ ਲਓ ਤਾਂ ਕਿ ਕਿਸੇ ਵੀ ਕਮਿਊਨਿਟੀ ਦੇ ਲੋਕਾਂ ਦਾ ਨੁਕਸਾਨ ਨਾ ਹੋਵੇ ਤੇ ਕਿਸੇ ਵੀ ਪੱਖ ਤੋਂ ਨੁਕਸਾਨ ਨਾ ਹੋਵੇ, ਇਸ ਲਈ ਲਿਖਿਆ ਨਾ ਉਹ। ਤੇ ਜਿਹੜਾ ਉਹ ਸੰਵਿਧਾਨ ਹੈ, ਉਹ ਜਿਹੜਾ ਤੁਸੀਂ ਤੁਹਾਡੇ ਤੋਂ ਬਹੁਤ ਸਾਰਿਆਂ ਨੇ ਪੋਲੀਟੀਕਲ ਸਾਇੰਸ ਪੜ੍ਹੀ ਹੋਊਗੀ, ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੀ ਪਹਿਲੀ ਸੋਧ ਹੋਈ ਹੈ ਉਹ ਕਦੋਂ ਹੋਈ ਭਲਾ, ਪਤਾ ਕਿਸੇ ਨੂੰ? ਕਿਉਂ ਵੀ ਸੱਜਣੋ, ਇਧਰਲੇ ਪਾਸੇ ਕਾਫੀ ਨੌਜਵਾਨ ਮੁੰਡੇ ਬੈਠੇ ਆ, ਪਤਾ ਕਿਸੇ ਨੂੰ ਪਹਿਲੀ ਸੋਧ? ਪਹਿਲੀ ਸੋਧ ਜੂਨ ਉੱਨੀ ਸੌ ਇਕਵੰਜਾ ਨੂੰ ਹੋਈ ਹੈ। ਚਲੋ ਕੋਈ ਗੱਲ ਨਹੀਂ, ਨੇੜੇ ਆ ਆਪਾਂ, ਕੋਈ ਬੜਾ ਫਰਕ ਨਹੀਂਗਾ। ਇਕਵੰਜਾ ਜੂਨ ਉੱਨੀ ਸੌ ਇਕਵੰਜਾ ਤੇ ਜੂਨ ਉੱਨੀ ਸੌ ਬਵੰਜਾ ਚ ਬੜਾ ਫਰਕ ਨਹੀਂ। ਮੇਰਾ ਗੱਲ ਕਰਨ ਦਾ ਭਾਵ ਇਹ ਨਹੀਂ ਕਿ ਡੇਟਾ ਡੂਟਾ ਮਾੜਾ ਮੋਟਾ ਫਰਕ ਰਹਿ ਜਾਂਦਾ, ਪਰ ਉਹਦੇ ਚ ਹੋਇਆ ਕੀ, ਸਮਝਣ ਵਾਲੀ ਗੱਲ ਇਹ ਵੀ ਉਹਦੇ ਚ ਹੋਇਆ ਕੀ, ਉਹਦੇ ਚ ਲਿਖਿਆ ਕੀ, ਅਮੈਂਡਮੈਂਟ ਕੀਤੀ ਤਾਂ ਕਿਉਂ ਕੀਤੀ, ਉਹਦੇ ਕੀ ਲੋੜ ਪੈ ਗਈ। ਉਹਦੇ ਚ ਇਹ ਲਿਖਿਆ ਹੈ ਕਿ ਭਾਰਤ ਦਾ ਜਿਹੜਾ ਸੰਵਿਧਾਨ ਹੈ ਇਹਦੇ ਅੱਠ ਅਧਿਆਏ ਨੇ, ਅੱਠ ਸ਼ਡਿਊਲ ਨੇ। ਇਹ ਜਿਹੜੀ ਜੇ ਉਹਨੂੰ ਸੰਵਿਧਾਨਕ ਭਾਸ਼ਾ 'ਚ ਬੋਲਣਾ ਹੋਵੇ ਤਾਂ ਉਹਨੂੰ ਅੱਠ ਸ਼ਡਿਊਲ ਕਵਾਂਗੇ ਆਪਾਂ। ਤੇ ਅੱਜ ਇਸ ਸੰਵਿਧਾਨ ਨੂੰ ਇੱਕ ਨਾਈਨਥ ਨੌਵਾਂ ਸ਼ਡਿਊਲ ਹੋਰ ਦਿੱਤਾ ਜਾਂਦਾ ਹੈ ਤੇ ਜਿੰਨੇ ਵੀ ਕਾਨੂੰਨ ਇਸ ਨੌਵੇਂ ਸ਼ਡਿਊਲ 'ਚ ਆਉਣਗੇ, ਦਰਜ ਹੋਣਗੇ, ਉਹਨਾਂ ਕਾਨੂੰਨਾਂ ਦੇ ਖਿਲਾਫ ਭਾਰਤ ਦੇ ਲੋਕ ਕੋਰਟ ਨਹੀਂ ਜਾ ਸਕਣਗੇ। ਪਤਾ ਕਿਸੇ ਨੂੰ ਇਸ ਗੱਲ ਦਾ? ਤੇ ਉਹ ਕਿਹਨੇ ਲਿਖਿਆ, ਉਹ ਅਮੈਂਡਮੈਂਟ ਕਿਹਨੇ ਕੀਤੀ ਹੈ? ਜਿਨ੍ਹਾਂ ਦੇ ਝੰਡੇ ਚੱਕੀ ਫਿਰਦੇ ਆ ਇਹਨਾਂ ਨੇ ਕੀਤੀ ਹੈ ਨਾ। ਆਪਾਂ ਤਾਂ ਕਰਨੀ ਹੈ। ਸੰਵਿਧਾਨ 'ਚ ਸੋਧ ਕਰੇਗਾ, ਉਹਦੇ 'ਚ ਅਦਲਾ ਬਦਲੀ ਕਰੇਗਾ ਤੇ ਤੁਹਾਡੇ ਚੁਣੇ ਵੇ ਐਮਪੀ ਬਹਿ ਕੇ ਕਰਨਗੇ। ਕੀ ਖਿਆਲ ਹੈ ਜੀ?
ਤੁਹਾਡੇ ਚੁਣੇ ਐਮਪੀਆਂ ਨੇ ਸੋਧ ਕਰਤੀ ਤੇ ਉਸ ਇੱਕ ਸੋਧ ਨੇ ਜਿੰਨੇ ਕਾਨੂੰਨ ਉਹਦੇ ਵਿੱਚ ਦਰਜ ਹੋਣਗੇ, ਉਹਨਾਂ ਕਾਨੂੰਨਾਂ ਦੇ ਖਿਲਾਫ ਤੁਹਾਡਾ ਕੋਰਟ ਜਾਣ ਦਾ ਦਰਵਾਜ਼ਾ ਬੰਦ ਕਰਤਾ। ਤੇ ਕਿਸਾਨੀ ਨਾਲ ਰਿਲੇਟਡ ਸੈਂਕੜੇ ਕਾਨੂੰਨ ਆ ਉਹਦੇ ਚ। ਆ ਜਿਹੜਾ ਸਾਡਾ ਲੈਂਡ ਐਕੁਜੀਸ਼ਨ ਐਕਟ ਹੈ, ਇਹ ਉਹਦੇ ਚ ਹੈ। ਤੁਹਾਡੀ ਕੋਈ ਜ਼ਮੀਨ ਸਰਕਾਰ, ਕੋਈ ਕੰਪਨੀ ਐਕਵਾਇਰ ਕਰੇ, ਤੁਸੀਂ ਜਾ ਕੇ ਆਪਣੀ ਮੰਡੀ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਵਕੀਲ ਨਾਲ ਗੱਲ ਕਰਿਓ ਕਿ ਸਾਡੀ ਜ਼ਮੀਨ ਐਕਵਾਇਰ ਕਰਦੀ ਹੈ ਕੰਪਨੀ, ਅਸੀਂ ਉਹਦੇ ਤੇ ਕੋਰਟ 'ਚ ਕੇਸ ਕਰਨਾ ਚਾਹੁੰਦੇ ਹਾਂ, ਸਾਨੂੰ ਕੋਰਟ 'ਚੋਂ ਸਟੇ ਲੈ ਕੇ ਦਿਓ। ਸਾਫ਼ ਜਵਾਬ ਦੇਊਗਾ ਤੁਹਾਡਾ ਵਕੀਲ ਕਿ ਇਹਦੇ ਸਬੰਧ 'ਚ ਕੋਰਟ ਕੇਸ ਨਹੀਂ ਹੋ ਸਕਦਾ। ਇਹ ਉਹਦੇ 'ਚ ਲਿਖਿਆ ਹੈ। ਬਣਾਇਆ ਕਿਹਨੇ ਆ? ਉਹ ਪੋਲੀਟੀਕਲ ਪਾਰਟੀ ਨੇ ਬਣਾਇਆ ਨਾ। ਇਕਵੰਜਾ ਦੀ ਪੋਲੀਟੀਕਲ ਪਾਰਟੀ, ਉਹ ਬਣਾਉਣ ਵਾਲੀ ਪੋਲੀਟੀਕਲ ਪਾਰਟੀ ਜਿਹਦੇ ਵਿੱਚ ਉਸ ਸਮੇਂ ਕੁਝ ਅੰਗਰੇਜ਼ ਵੀ ਸ਼ਾਮਲ ਹੈ, ਪਰ ਉਹ ਤਾਂ ਚਲੋ ਸਾਡੇ ਦੁਸ਼ਮਣ ਸੀ, ਇਹ ਤਾਂ ਸਾਡੇ ਦੁਸ਼ਮਣ ਨਹੀਂ ਸੀ। ਇਹਨੂੰ ਵੀ ਛੱਡ ਦਿਓ, ਇਹ ਦੁਸ਼ਮਣ ਆ ਸਾਡੇ, ਸਾਰੇ ਦੁਸ਼ਮਣਾਂ ਨਾਲ ਰਲ ਕੇ ਪਾਵਰ ਟ੍ਰਾਂਸਫਰ ਕਰਾਉਣੀ ਸੀ, ਕਰਵਾ ਲਈ ਇਹਨਾਂ ਨੇ, ਕਿਸੇ ਲਾਲਚ 'ਚ ਹੀ ਆ ਕੇ ਕੀਤੀ। ਉਹ ਜਿਹੜੇ ਦੂਜੇ ਨੇ, ਹਰ ਇਲੈਕਸ਼ਨ ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਤੁਹਾਡੀਆਂ ਸੱਥਾਂ 'ਚ ਆ ਕੇ ਖੜ ਕੇ ਬੋਲ ਕੇ ਜਾਂਦੇ ਆ ਕਿ ਨਹੀਂ ਬੋਲ ਕੇ ਜਾਂਦੇ?
ਬੋਲਦੇ।
ਕੋਈ ਲੀਡਰ ਕਦੇ ਇਸ ਟੌਪਿਕ ਤੇ ਤੁਹਾਡੇ ਨਾਲ ਬੋਲਿਆ ਹੈ? ਇਹ ਪਰਦਾ ਖੋਲਿਆ ਕਦੇ ਕਿਸੇ ਨੇ ਵੀ ਇਹਨਾਂ ਲੋਕਾਂ ਨੇ ਸਾਡੇ ਸੰਵਿਧਾਨ ਦੇ ਰਾਹੀਂ ਸਾਡਾ ਅਦਾਲਤ ਦੇ ਵਿੱਚ ਜਾਣ ਦਾ, ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੀ ਖੋਲਿਆ? ਬੋਲਿਆ ਕਦੇ ਕਿਸੇ ਨੇ?
ਨਹੀਂ।
ਆਉਂਦੇ ਤਾਂ ਸਾਰੇ ਹੀ ਹੈ। ਆ ਜਿਹੜਾ ਹੁਣ ਵਾਲਾ ਵੀ ਬਥੇਰੀ ਵਾਰੀ ਆਇਆ ਹੋਊਗਾ, ਨਹੀਂ ਨਾ ਕੀਤਾ। ਕਿਉਂ? ਇਹਦਾ ਮਤਲਬ ਇਹ ਕਲੀਅਰ ਹੋ ਗਿਆ ਕਿ ਜਿਹੜੀ ਮੈਂ ਗੱਲ ਕੀਤੀ ਹੈ, ਸ਼ੁਰੂ ਜਿੱਥੋਂ ਕੀਤੀ ਸੀ ਕਿ ਬੇੜਾ ਗਰਕ ਕਰਨ ਵਾਲਿਆਂ ਦੇ ਵਿੱਚ ਸਾਨੂੰ ਮਾਰਨ ਵਾਲਿਆਂ ਦੀ ਲਾਈਨ 'ਚ ਸਾਰੇ ਹੀ ਖੜੇ ਨੇ, ਕੋਈ ਘੱਟ ਨਹੀਂ ਇਹਨਾਂ 'ਚੋਂ, ਸਾਰੇ ਸਾਡੇ ਦੁਸ਼ਮਣ ਨੇ। ਹਕੀਕਤ ਹੈ। ਹੁਣ ਇਹਨਾਂ ਦੇ ਵਿੱਚੋਂ ਦੀ ਆਪਾਂ ਲੜਾਈ ਲੜ ਕੇ ਆਪਦੀ ਕਿਸਾਨੀ ਬਚਾਉਣੀ ਆ, ਕਿੱਤੇ ਦੇ ਲੋਕ ਬਚਾਉਣ ਵਾਸਤੇ ਤੁਰੇ ਹੋਏ ਆ। ਜਿਹੜਾ ਸਰੀਰ ਦੀ ਆਪਾਂ ਗੱਲ ਕਰਦੇ ਆਂ ਵੀ ਸਰੀਰ ਹੁਣ ਇੰਨੀ ਜੋਗਰਾ ਨਹੀਂ ਭਾਵੇਂ, ਫਿਰ ਵੀ ਮਾਈਂਡ ਕਹਿੰਦਾ ਵੀ ਨਹੀਂ ਬੈਠਣਾ ਨਹੀਂ ਚਾਹੀਦਾ, ਮਰਨਾ ਹੀ ਹੈ ਨਾ, ਕਿ ਕੋਈ ਗੱਲ ਨਹੀਂ, ਇਹ ਤਾਂ ਵਾਹਿਗੁਰੂ ਦਾ ਹੁਕਮ ਹੈ।
ਜਦੋਂ ਆ ਗਈ ਉਦੋਂ ਮਰ ਜਾਂਗੇ, ਲੇਕਿਨ ਜਿੰਨਾ ਚਿਰ ਸਾਹ ਚੱਲਦੇ ਆ ਆਪਣੇ ਕੋਲੇ ਜੋ ਸਮਝ ਹੈਗੀ ਹੈ ਉਹ ਤਾਂ ਸਾਡੀ ਕਿਸਾਨੀ ਦੇ ਵਿੱਚ ਸਾਨੂੰ ਲਿਜਾਣੀ ਚਾਹੀਦੀ ਹੈ ਨਾ। ਇਹ ਇਸ ਗੱਲ ਨੂੰ ਅਸੀਂ ਕਿਸਾਨੀ ਤੱਕ ਲਿਜਾਣ ਲਈ ਓਵਰਆਲ ਇੰਡੀਆ ਯਤਨਸ਼ੀਲ ਹਾਂ। ਥੋੜੇ ਦਿਨ ਪਹਿਲਾਂ ਅਸੀਂ ਤਾਮਿਲਨਾਡੂ ਜਾ ਕੇ ਆਏ ਹਾਂ। ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਹੋਊਗਾ ਵੀ ਯਾਰ ਇਹ ਸੈਰਾਂ ਕਰਦੇ ਫਿਰਦੇ ਆ, ਘੁੰਮਦੇ ਫਿਰਦੇ ਆ, ਜਹਾਜ਼ਾਂ ਤੇ ਚੜੇ ਫਿਰਦੇ ਆ, ਹਨਾ। ਵੇਖਣ ਵਾਲੇ ਨੂੰ ਉਹੀ ਲੱਗਦਾ ਹੈ। ਪਰ ਜਦੋਂ ਜਦੋਂ ਦੇਖੀਦਾ ਨਾ ਸਫ਼ਰ ਜਦੋਂ ਕਰੀਦਾ ਤੇ ਕਿਵੇਂ ਕਰੀਦਾ, ਕੀ ਕੁਝ ਖਾਣਾ ਪੀਣਾ ਪੈਂਦਾ, ਕਿਹੜੇ ਜਿਹੇ ਹਾਲਾਤਾਂ ਵਿੱਚ ਦੀ ਲੰਘੀਦਾ ਬਾਹਰ ਜਾ ਕੇ, ਫਿਰ ਪਤਾ ਲੱਗਦਾ ਹੈ। ਅਸੀਂ ਇੱਕੀ ਤਰੀਕ ਨੂੰ ਸਵੇਰ ਨੌ ਵਜੇ ਘਰੋਂ ਚੱਲੇ ਤੇ ਤੇਈ ਤਰੀਕ ਨੂੰ ਸਵੇਰ ਛੇ ਵਜੇ ਜਾ ਕੇ ਜਿੱਥੇ ਉਤਰਨਾ ਸੀ ਉੱਥੇ ਜਾ ਕੇ ਉਤਰੇ ਹਾਂ। ਅੰਦਾਜ਼ਾ ਲਾ ਲਿਓ ਕਿ ਇੰਨਾ ਲੰਮਾ ਸਮਾਂ ਰੇਲ ਗੱਡੀ 'ਚ ਹੀ, ਨਾ ਉੱਥੇ ਕੁਝ ਖਾਣ ਨੂੰ ਹੈ। ਅਸੀਂ ਅਸੀਂ ਆਪਦੇ ਨਾਲ ਸਿਰਫ ਸਾਡੇ ਕੋਲੇ ਛੋਲੇ ਸੀ, ਰੋਟੀ ਨਹੀਂ ਖਾਧੀ। ਤੇ ਉਹਨਾਂ ਕਰਦਿਆਂ ਕਰਦਿਆਂ ਅਸੀਂ ਸਾਊਥ 'ਚ ਚਲੇ ਗਏ, ਉੱਥੇ ਰੋਟੀ ਹੈ ਹੀ ਨਹੀਂ। ਜਿਹੋ ਜਿਹੇ ਹਾਲਾਤਾਂ 'ਚ ਗਏ ਆ ਉਹਨਾਂ ਹਾਲਾਤਾਂ 'ਚ ਹੀ ਵਾਪਸ ਘਰੇ ਆ ਗਏ ਆ। ਇੱਕੀ ਤਰੀਕ ਨੂੰ ਚੱਲੇ ਆ ਤੇ ਅਠਾਈ ਤਰੀਕ ਨੂੰ ਸਵੇਰ ਦੋ ਵਜੇ ਆ ਕੇ, ਢਾਈ ਵਜੇ ਆ ਕੇ ਦਿੱਲੀ ਉਤਰ ਗਏ। ਯਾਨੀ ਬਾਹਰ ਜਾਂਦੇ ਆ ਜਦੋਂ ਵੇਖਣ ਵਾਲੇ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਸੈਰ ਕਰਦੇ ਫਿਰਦੇ ਹੋਣ। ਅਸੀਂ ਇਸ ਲਈ ਗਏ ਸੀ ਪਿਆਰਿਓ ਕਿ ਤਾਮਿਲਨਾਡੂ ਦੇ ਅੰਦਰ ਆਪਣੇ S K M non political ਦਾ ਹਿੱਸਾ ਇੱਕ ਜਥੇਬੰਦੀ ਜਿਹਦੇ ਲੀਡਰ ਨੇ ਪੀ ਆਰ ਪਾਂਡਿਅਨ ਜੀ, ਉਹ ਵੀ ਤੁਹਾਡੀ ਲੜਾਈ ਲੜ ਰਹੇ ਨੇ। ਤਾਮਿਲਨਾਡੂ ਦੀ ਸਰਕਾਰ ਨੇ ਕਈ ਪੁਰਾਣਾ ਕੇਸ ਸੰਨ ਦੋ ਹਜ਼ਾਰ ਪੰਦਰਾਂ ਦਾ ਚੱਕ ਕੇ ਉਸ ਬੰਦੇ ਨੂੰ ਤੇਰਾਂ ਸਾਲ ਦੀ, ਇੱਕ ਉਹਦਾ ਸਾਥੀ, ਦੋਵਾਂ ਨੂੰ ਤੇਰਾਂ ਤੇਰਾਂ ਸਾਲ ਦੀ ਸਜ਼ਾ ਕੀਤੀ ਹੈ। ਕੇਸ ਕੀ ਹੈ, ਰੌਲਾ ਕੀ ਸੀ? ਹੁਣ ਆਪਾਂ ਰੋਜ਼ ਹੀ ਰੌਲਾ ਪੈਂਦਾ ਨਾ ਵੀ ਫਲਾਨੀ ਫੈਕਟਰੀ ਲੱਗ ਰਹੀ ਹੈ, ਇਥਨੋਲ ਦੀ ਫੈਕਟਰੀ ਲੱਗ ਰਹੀ ਹੈ, ਸੀਮੈਂਟ ਦੀ ਫੈਕਟਰੀ ਲੱਗ ਰਹੀ ਹੈ, ਟਾਇਰਾਂ ਦੀ ਫੈਕਟਰੀ ਲੱਗ ਰਹੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ ਨਾ ਆਪਾਂ ਸਾਰੇ। ਉੱਥੇ ਉਸ ਏਰੀਏ ਦੇ ਵਿੱਚ ਸਰਕਾਰ ਵੱਲੋਂ ਕਾਨੂੰਨ ਬਣਾ ਕੇ ਬਾਕਾਇਦਾ ਬੰਦਿਸ਼ ਲਾਈ ਗਈ ਹੈ ਕਿ ਜਿਹੜਾ ਆਹ ਖੇਤਰ ਹੈ, ਇਸ ਖੇਤਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਫੈਕਟਰੀ, ਕੋਈ ਇੰਡਸਟਰੀ ਨਹੀਂ ਲੱਗ ਸਕਦੀ। ਬਕਾਇਦਾ ਉਸ ਏਰੀਏ ਨੂੰ ਪ੍ਰੋਟੈਕਟਡ ਏਰੀਆ ਘੋਸ਼ਿਤ ਕੀਤਾ ਜਾ ਚੁੱਕਿਆ ਹੈ ਕਾਨੂੰਨ ਬਣਾ ਕੇ, ਨੋਟੀਫਿਕੇਸ਼ਨ ਹੋ ਚੁੱਕਿਆ ਹੈ। ਹੁਣ ਉੱਥੇ ਇੱਕ ਕੰਪਨੀ ਗੈਸ ਕੱਢਣ ਲੱਗੀ ਆ ਕੇ, ਬੈਠ ਜਾਓ ਬੈਠ ਜਾਓ ਬੈਠ ਜਾਓ, ਇੱਕ ਕੰਪਨੀ ਉੱਥੇ ਆ ਕੇ ਗੈਸ ਕੱਢਣ ਲੱਗੀ ਹੈ ਤੇ ਗੈਸ ਹੋ ਗਈ ਉਹਨਾਂ ਤੋਂ ਲੀਕ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ, ਰੌਲਾ ਪਿਆ, ਤਾਂ ਇਹਨਾਂ ਬੰਦਿਆਂ ਨੇ ਉੱਥੇ ਜਾ ਕੇ ਪ੍ਰੋਟੈਸਟ, ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਣ ਲਈ ਪ੍ਰੋਟੈਸਟ ਕੀਤਾ। ਤੇ ਕਾਰਪੋਰੇਟ ਇੰਨਾ ਬਲਵਾਨ ਹੈ, ਉਹਨੇ ਉਹਨਾਂ ਦੇ ਉੱਤੇ ਕੇਸ ਰਜਿਸਟਰ ਕੀਤਾ ਤੇ ਹੁਣ ਚੱਕ ਕੇ ਉਹਨੂੰ ਤੇਰਾਂ ਸਾਲ ਸਜ਼ਾ ਸੁਣਾ ਦਿੱਤੀ ਗਈ। ਆਪਾਂ ਸਾਰਿਆਂ ਨੇ ਜਿੰਨੀ ਜੋਗਰੇ ਸੀ ਪੂਰੇ ਭਾਰਤ ਦੇ ਵਿੱਚ ਉਹ ਪ੍ਰੋਟੈਸਟ ਕੀਤਾ ਪੀ ਆਰ ਪਾਂਡਿਅਨ ਜੀ ਦੇ ਹੱਕ 'ਚ। ਤਾਂ ਅਸੀਂ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਉੱਥੇ ਜਾਵਾਂਗੇ, ਉੱਥੇ ਮੀਟਿੰਗ ਕਰਾਂਗੇ। ਜਿਸ ਦਿਨ ਅਸੀਂ ਪ੍ਰੋਟੈਸਟ ਕਰਕੇ ਆਪਾਂ ਆਪਾਂ ਪ੍ਰੋਟੈਸਟ ਕੀਤਾ ਹੈ ਅਠਾਰਾਂ ਤਰੀਕ ਨੂੰ, ਉੱਨੀ ਤਰੀਕ ਨੂੰ ਸਰਕਾਰ ਨੇ ਉਹਨੂੰ ਛੱਡਿਆ ਹੈ ਤੁਹਾਡੇ ਅੰਦੋਲਨ ਦੀ ਬਦੌਲਤ। ਜਿਹੜੀ ਇੱਥੇ ਗੱਲ ਆ ਰਹੀ ਸੀ ਕਿ ਤੁਸੀਂ ਤੁਹਾਡੀ ਆਵਾਜ਼ ਬੁਲੰਦ ਕਰਨ ਦੇ ਵਿੱਚ, ਤੁਹਾਡੇ ਅੰਦੋਲਨ ਕਰਨ 'ਚ ਤੁਸੀਂ ਸਾਫ਼ ਨੀਅਤ ਨਾਲ ਕੋਈ ਗੱਲ ਲੈ ਕੇ ਤੁਰਦੇ ਹੋ ਔਰ ਸਹੀ ਗੱਲ ਲੈ ਕੇ ਤੁਰਦੇ ਹੋ ਤਾਂ ਉਹਦਾ ਰਿਜ਼ਲਟ ਸਰਕਾਰ ਨੂੰ ਦੇਣਾ ਪੈਂਦਾ ਹੈ। ਦਿੱਲੀ ਤੋਂ ਅਧਿਕਾਰੀ ਬਾਰ-ਬਾਰ ਅਸੀਂ ਇਹ ਕਹਿਤਾ ਵੀ ਅਸੀਂ ਜੰਤਰ ਮੰਤਰ ਦੇ ਉੱਤੇ ਉਹ ਮੀਟਿੰਗ ਕਰਕੇ ਉੱਥੇ ਤਾਮਿਲਨਾਡੂ 'ਚ ਉੱਥੋਂ ਦੇ ਕਿਸਾਨਾਂ ਨੂੰ ਨਾਲ ਲੈ ਕੇ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਦੇ ਸਾਰੇ ਕਿਸਾਨ ਇਕੱਠੇ ਹੋ ਕੇ ਹੁਣ ਅਸੀਂ ਜੰਤਰ ਮੰਤਰ ਤੇ ਪ੍ਰੋਟੈਸਟ ਕਰਾਂਗੇ। ਔਰ ਉੱਥੋਂ ਦਾ ਪ੍ਰਸ਼ਾਸਨ ਰੋਜ਼ ਫੋਨ ਕਰਦਾ ਰਿਹਾ, ਰੋਜ਼ ਫੋਨ ਕਰਦਾ ਰਿਹਾ, ਤਾਂ ਉਹ ਤੁਹਾਡਾ ਦਬਾਅ ਬਣਿਆ, ਤੁਹਾਡਾ ਪ੍ਰੈਸ਼ਰ ਬਣਿਆ, ਆਪਾਂ ਉਹ ਬੰਦਾ ਛੁਡਾਇਆ, ਇਸ ਲਈ ਗਏ ਸੀ ਉੱਥੇ।
ਕੋਈ ਉਹ ਉਹ ਕੁਛ ਮਤਲਬ ਇਹ ਨਹੀਂ ਸੀਗਾ ਕਿ ਵੀ ਅਸੀਂ ਆਪਾਂ ਕੋਈ ਉੱਥੇ ਖੰਡ ਖਾਂਦੇ ਗਏ, ਇੰਨੀ ਵਾਟ ਜਾਣਾ ਕੋਈ ਸੌਖਾ ਜਿਹਾ ਕੰਮ ਨਹੀਂ, ਬਹੁਤ ਔਖਾ ਜਦੋਂ ਜਾਈ। ਹੁਣ ਫੇਰ ਜਾਣਾ ਜੇ ਕਿਸੇ ਦਾ ਮਨ ਕਰਿਆ, ਆਪਾਂ ਲੈ ਕੇ ਜਾਣੀ ਹੈ, ਇੱਕ ਗੱਡੀ ਤਾਂ ਲੈ ਕੇ ਜਾਣੀ ਪੈਣੀ ਹੈ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਯਾਤਰਾ ਕਰਨ ਦਾ ਪ੍ਰੋਗਰਾਮ ਬਣਿਆ ਸੀਗਾ ਵੀ ਕਿਸਾਨਾਂ ਨੂੰ ਅਵੇਅਰ ਕਰੀਏ, ਗੱਲਾਂ ਦੱਸੀਏ ਤੇ ਸਾਡੇ ਮੁੱਦੇ ਕੀ ਨੇ, ਸਾਡੀਆਂ ਮੰਗਾਂ ਕੀ ਨੇ, ਸਾਡੇ ਮਸਲੇ ਕੀ ਨੇ। ਉਹਦੇ ਤੋਂ ਅਸੀਂ ਆਮ ਪਹਿਲਾਂ ਦਾ ਪ੍ਰੋਗਰਾਮ ਸੀ ਕਸ਼ਮੀਰ ਤੋਂ ਚੱਲਣਾ ਹੈ ਤੇ ਕੰਨਿਆ ਕੁਮਾਰੀ ਤੱਕ ਜਾਣਾ ਹੈ। ਹੁਣ ਉਹਨੂੰ ਬਦਲ ਕੇ ਅਸੀਂ ਇਹ ਕਰਤਾ ਵੀ ਕੰਨਿਆ ਕੁਮਾਰੀ ਤੋਂ ਚੱਲਾਂਗੇ, ਕਸ਼ਮੀਰ ਵੱਲ ਨੂੰ ਆਵਾਂਗੇ। ਕਿਉਂ? ਉਹ ਇਸ ਲਈ ਕਿ ਅੱਜ ਪੰਜਾਬ 'ਚ ਤੁਰਨਾ, ਹਰਿਆਣੇ 'ਚ ਤੁਰਨਾ, ਕਸ਼ਮੀਰ 'ਚ ਤੁਰਨਾ ਠੰਡ ਹੈ ਪਹਿਲੀ ਗੱਲ। ਦੂਜੀ ਗੱਲ ਹੈ ਕੋਰਾ ਹੈ, ਗੱਡੀਆਂ ਤੇ ਜਾਣਾ ਹੈ, ਕੋਈ ਇਹ ਤਾਂ ਹੈ ਨਹੀਂਗਾ ਵੀ ਰੇਲ ਗੱਡੀ ਤੇ ਜਾਣਾ ਹੈ। ਸਾਡੀਆਂ ਵੀਹ ਗੱਡੀਆਂ ਜਾ ਰਹੀਆਂ ਨੇ, ਸਾਡੀਆਂ ਤੀਹ ਗੱਡੀਆਂ ਜਾ ਰਹੀਆਂ, ਕਿਤੇ ਐਕਸੀਡੈਂਟ ਹੋ ਗਿਆ ਨੁਕਸਾਨ ਕਰ ਲਾਂਗੇ। ਇਹ ਕੁਝ ਸਮਾਂ ਜਿੰਨੀ ਦੇਰ ਤੱਕ ਜ਼ਿਆਦਾ ਠੰਡ ਆਪਾਂ ਸ਼ੁਰੂ ਹੀ ਉਧਰੋਂ ਕਰ ਲਓ, ਠੰਡ ਦਾ ਮੌਸਮ ਉਧਰੋਂ ਉਧਰ ਕੱਢਿਆਵਾਂਗੇ, ਇੱਧਰ ਆ ਜਾਵਾਂਗੇ, ਮਤਲਬ ਉਦੋਂ ਨੂੰ ਕੁਝ ਹੋ ਸਕਦਾ ਠੰਡ ਘਟ ਜੇ, ਕੁਝ ਕੋਰਾ ਘਟ ਜੇ। ਇਹ ਸਾਰਾ ਕੁਝ ਵਿਚਾਰ ਕੇ ਤੁਰੇ ਕਿਉਂ ਹੈ, ਕਿਉਂ ਤੁਰਨਾ ਪੈ ਰਿਹਾ ਹੈ, ਉਹਦੇ ਤੇ ਆਪਾਂ ਵਿਚਾਰ ਕਰਨ ਵਾਸਤੇ ਇੱਥੇ ਅੱਜ ਇਕੱਠੇ ਹੋਏ ਹਾਂ। ਅਸੀਂ ਪਿੱਛੇ ਜੇ ਥੋੜੇ ਜਿਹੇ ਦਿਨ ਹੋ ਗਏ, ਮੈਨੂੰ ਲੱਗਦਾ ਹੋ ਗਏ ਹੋਣਗੇ ਬਾਰਾਂ ਤੇਰਾਂ ਦਿਨ, ਉਹ ਖਬਰ ਬਹੁਤ ਵਾਇਰਲ ਹੋਈ ਕਿ ਜੀ ਨੱਬੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਸੁਣੀ ਉਹ ਪ੍ਰੈਸ ਕਾਨਫਰੰਸ ਕੀਤੀ ਕਿਸੇ ਨੇ? ਇਹ ਖਬਰ ਆ ਉਹ ਕਿ ਸਭ ਤੋਂ ਵੱਧ ਜਥੇਬੰਦੀਆਂ ਅੱਜ ਇਸ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ। ਧੰਨਵਾਦ ਕਰਦੇ ਹਾਂ, ਇਕੱਠੀਆਂ ਹੋਈਆਂ, ਪਰ ਮੰਗ ਕੀ ਹੈ ਭਲਾ? ਪਤਾ ਲੱਗਿਆ ਕਿਸੇ ਨੂੰ? ਸੁਣੀ ਉਹ ਖਬਰ ਕਿਸੇ ਨੇ ਕਿ ਨਹੀਂ? ਕਹੋ ਵੀ ਦੋਸਤੋ, ਸੁਣੀ ਹੈ? ਤਾਂ ਮੇਰੀ ਬੇਨਤੀ ਹੈ ਵੀ ਜਿਹੜੀ ਉਹ ਸੁਣਿਆ ਸਾਰੇ ਵੀਰਾਂ ਤੱਕ ਜਾਣੀ ਚਾਹੀਦੀ ਹੈ, ਪਤਾ ਲੱਗੇ ਹਰੇਕ ਨੂੰ ਵੀ ਇਹ ਕੀ ਹੈ। ਅੱਜ ਆਪਾਂ ਬੋਲਣਾ, ਅਗਰ ਉਹ ਖਬਰ ਇਹਨਾਂ ਸਾਰਿਆਂ ਨੇ ਵੇਖੀ ਹੁੰਦੀ, ਸੁਣੀ ਹੁੰਦੀ, ਤਾਂ ਮੇਰਾ ਖਿਆਲ ਹੈ ਸਾਰਿਆਂ ਨੇ ਕਹਿ ਦੇਣਾ ਸੀ ਵੀ ਟਾਈਮ ਵੇਸਟ ਕਰਨ ਦੀ ਲੋੜ ਨਹੀਂ, ਅਸੀਂ ਸਾਰੀ ਉਹ ਸੁਣ ਲਈ ਹੈ, ਆਪਾਂ ਅੱਗੇ ਤੁਰਦੇ। ਹੁਣ ਉਹਦੇ 'ਚ ਕਿਹਾ ਕੀ ਗਿਆ ਹੈ? ਉਹਦੇ 'ਚ ਇਹ ਕਿਹਾ ਹੈ ਕਿ ਅਸੀਂ ਪ੍ਰਾਇਓਰਟੀ ਤੇ ਬਿਜਲੀ ਸੋਧ ਬਿੱਲ ਤੇ ਲੜਾਂਗੇ। ਇੱਕ ਉਹਦੇ 'ਚ ਇਹ ਕਿਹਾ ਗਿਆ ਕਿ ਅਸੀਂ ਸੀਡ ਐਕਟ ਤੇ ਲੜਾਂਗੇ।
ਬਾਕੀ ਕਿਹਾ ਵੀ ਲੇਬਰ ਕੋਡ ਦੀ ਗੱਲ ਕਰਾਂਗੇ ਅਸੀਂ। ਉਹਨਾਂ ਸਾਰੀਆਂ ਮੰਗਾਂ ਤੇ ਜਿਹੜੀਆਂ ਤੇ ਉਹ ਬੋਲੇ ਨੇ, ਜਿਹੜੀਆਂ ਉਹਨਾਂ ਨੇ ਲਿਖ ਕੇ ਚੈਨਲਾਂ ਤੇ ਪਾਈਆਂ ਹੈ, ਉਹਨਾਂ ਦੇ ਵਿੱਚ ਕਿਤੇ ਵੀ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਨਹੀਂ। ਉਹਨਾਂ ਦੇ ਵਿੱਚ ਕਿਤੇ ਵੀ ਸੀ ਟੂ ਪਲੱਸ ਪੰਜਾਹ ਅਨੁਸਾਰ ਫਸਲ ਦਾ ਭਾਅ ਮਿਲੇ, ਇਹ ਗੱਲ ਨਹੀਂ। ਉਹਨਾਂ ਮੰਗਾਂ ਦੇ ਵਿੱਚ ਕਿਤੇ ਵੀ ਇਹ ਮੰਗ ਨਹੀਂ ਕਿ ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ, ਇਹ ਮੰਗ ਕਿਤੇ ਨਹੀਂ ਉਹਨਾਂ 'ਚ। ਇਹ ਕਿਉਂ ਨਹੀਂ ਪਾਈਆਂ ਭਲਾ? ਸਮਝ ਹੈ ਇਸ ਗੱਲ ਦੀ ਤੁਹਾਨੂੰ? ਸਾਰੇ ਆਪਾਂ ਪੋਲੀਟੀਕਲ ਜੇ ਤਾਂ ਹੈਗੇ ਹੀ ਆ ਮਾੜੇ ਮੋਟੇ, ਕੋਈ ਕਿਸੇ ਨਾਲ ਜੁੜਿਆ, ਕੋਈ ਕਿਸੇ ਨਾਲ, ਇੰਨੀ ਕੁ ਤਾਂ ਸਮਝ ਹੁੰਦੀ ਹੈ। ਕਿਉਂ ਨਹੀਂ ਪਾਈਆਂ ਭਲਾ? ਉਹਨਾਂ ਨੂੰ ਪਤਾ ਅਸੀਂ ਭੋਲੇ ਆ, ਅਸੀਂ ਧਾਤਾ ਧਾਤਾ ਲਾਲਾ ਲਾਲਾ ਕਰਕੇ ਇਹਦਾ ਕਰ ਹੀ ਦੇਣਾ ਵੀ ਚਲੋ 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 ਚਲੋ। ਉਹ ਜਿਹੜੀ ਮੰਗ ਹੈ ਉਹ ਮੰਗ ਪਿੱਛੇ ਰਹਿ ਜੇ, ਆਹ ਮੰਗਾਂ ਮੂਹਰੇ ਲੈ ਆਈਏ। ਅਗਰ ਇਹਦਾ ਪ੍ਰੂਫ ਵੇਖਣਾ ਹੈ ਤਾਂ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਸਾਨੂੰ ਇੱਕ ਮੀਟਿੰਗ ਹੋਈ। ਮੈਂ ਤਾਂ ਉਸ ਵੇਲੇ ਟਰਾਲੀ 'ਚ ਪਿਆ ਸੀ। ਜਿਹੜੇ ਲੀਡਰਾਂ ਨਾਲ ਮੀਟਿੰਗ ਹੋਈ ਹੈ ਨਾ ਜੀ, ਉਸ ਮੀਟਿੰਗ ਦੇ ਵਿੱਚ ਇੱਕ ਚਿੱਠੀ ਦਿੱਤੀ ਹੈ ਸਾਨੂੰ, ਚਿੱਠੀ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰਨ ਲੱਗਿਆ ਕਿ ਅਸੀਂ ਲੜਨਾ ਕਿਉਂ ਜ਼ਰੂਰੀ ਹੈ। ਹੁਣ ਉਹਦੇ ਨਾਲੋਂ ਵੀ ਦਸ ਗੁਣਾ ਵੱਧ ਲੋੜ ਪੈ ਗਈ ਤਾਕਤ ਨਾਲ ਲੜਨ ਦੀ। ਉਹ ਚਿੱਠੀ 'ਚ ਇਹ ਲਿਖਿਆ ਕਿ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਅਗਰ ਖਨੌਰੀ ਤੇ ਬੈਠੇ ਲੋਕ ਮਗਰ ਲੈ ਜਾਣ ਤਾਂ ਫਿਰ ਅਸੀਂ ਸਾਥ ਦੇ ਸਕਦੇ ਹਾਂ, ਵਰਨਾ ਨਹੀਂ ਸਾਥ ਦੇਣਾ। ਸਾਫ਼ ਲਿਖਿਆ ਚਿੱਠੀ 'ਚ। ਜੇ ਕਿਸੇ ਦਾ ਮਨ ਕਰਦਾ ਹੋਵੇ ਪੜ੍ਹਨ ਨੂੰ ਤਾਂ ਮੈਂ ਉਹ ਤੁਹਾਨੂੰ ਵਿਖਾ ਸਕਦਾ, ਅੱਜ ਵੀ ਹੈਗੀ ਸਾਡੇ ਕੋਲ ਚਿੱਠੀ ਉਹ। ਹੁਣ ਇੱਕ ਸੋਚੋ ਯਾਰ, ਉਹ ਜਥੇਬੰਦੀਆਂ ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਮੋਗੇ ਦੀ ਮੰਡੀ ਚੋਂ ਦਬਕਾ ਦੇ ਕੇ ਛਿੱਤਰ ਨਾਲ ਇਹ ਕਿਹਾ ਵੀ ਚਲੋ ਉੱਥੇ ਖਨੌਰੀ, ਉਹ ਤੁਹਾਡੇ ਦਬਕੇ ਦੇ ਥੱਲੇ ਖਨੌਰੀ ਦਾ ਚਲੇ ਗਏ। ਪਰ ਜਦੋਂ ਸਾਂਝ ਕਰਨ ਦੀ ਗੱਲ ਆਈ, ਚਿੱਠੀ ਲਿਖ ਕੇ ਹਾਂ ਕਹਿੰਦਾ ਵੀ ਐਮਐਸਪੀ ਛੱਡੋ। ਸਾਡੇ ਕੋਲੇ ਪਈ ਚਿੱਠੀ।
ਹੁਣ ਸਮਝਣਾ ਇਸ ਗੱਲ ਨੂੰ ਹੈ ਬਈ ਅਸੀਂ ਭੋਲੇ ਭਾਲੇ, ਅਸੀਂ ਇਸ ਗੱਲ ਲਈ ਲੜਾਈ ਲੜ ਰਹੇ ਹਾਂ, ਅਸੀਂ ਇੰਨਾ ਵੱਡਾ ਖਰਚਾ, ਇੰਨੀ ਮਿਹਨਤ ਇਸ ਲਈ ਕਰ ਰਹੇ ਹਾਂ ਕਿ ਐਮਐਸਪੀ ਦੀ ਮੰਗ ਆ ਜਿਹੜੀ, ਐਮਐਸਪੀ ਦੀ ਮੰਗ ਆ ਜਿਹੜੀ, ਉਹ ਘੱਟੋ ਘੱਟ ਸਾਡੀ ਜਮਾਤ ਨੂੰ ਪਤਾ ਲੱਗੇ ਵੀ ਉਹ ਕਿਉਂ ਜ਼ਰੂਰੀ ਹੈ। ਅਸੀਂ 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 ਠੀਕ ਲੜ ਰਹੇ ਹਾਂ ਕਿ ਗਲਤ ਲੜ ਰਹੇ ਹਾਂ ਯਾਰ, ਸਾਡੀ ਜਮਾਤ ਨੂੰ ਤਾਂ ਪਤਾ ਹੋਵੇ। ਜੇ ਸਾਡੀ ਜਮਾਤ ਉਹਨੂੰ ਪ੍ਰਵਾਨ ਕਰਦੀ ਤਾਂ ਅੱਗੇ ਲੜੀਏ। ਹੋ ਸਕਦਾ ਸਾਡੀ ਜਮਾਤ ਹੀ ਕਹੇ ਵੀ ਇਹ ਲੜਾਈ ਤੁਹਾਡੀ ਠੀਕ ਨਹੀਂ, ਐਕਸਪਲੇਨ ਕਰੀਏ, ਗੱਲਬਾਤ ਸਾਂਝੀ ਹੋਵੇ ਸਾਡੀ ਜਮਾਤ ਨਾਲ। ਔਰ ਉਹ ਇਕੱਲੇ ਇਸ ਥਾਂ ਤੇ ਨਹੀਂ, ਇਹ ਓਵਰਆਲ ਪੂਰੇ ਭਾਰਤ ਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੀ ਗੱਲ ਜਾਣੀ ਚਾਹੀਦੀ ਹੈ ਕਿ ਅਸੀਂ ਐਮਐਸਪੀ ਤੇ ਕਿਉਂ ਲੜਦੇ ਹਾਂ। ਆ ਪਿੱਛੇ ਜੇ ਜਦੋਂ ਆਪਾਂ ਝੋਨਾ ਵੇਚਿਆ, ਤੁਸੀਂ ਆ ਤੁਹਾਡੇ ਵੀ ਕਾਟਾਂ ਲੱਗੀਆਂ ਨਾ, ਲੱਗੀਆਂ ਨਾ। ਆ ਇੱਥੇ ਇੱਕ ਸਾਡਾ ਬੈਠਾ ਹੈ ਆ ਮੁੰਡਾ, ਸਾਡਾ ਸ਼ੋਰ ਬੈਠਾ ਇੱਥੇ ਇੱਕ, ਮੈਨੂੰ ਮਿਲਿਆ ਸੀ।
ਉਹ ਖੜਾ ਜੀ।
ਇਹਦਾ ਇਸ ਮੁੰਡੇ ਦਾ ਆੜਤੀਏ ਨੇ ਪਿਛਲੇ ਸਾਲ ਝੋਨੇ 'ਚ ਅਠਤਾਲੀ ਹਜ਼ਾਰ ਰੁਪਈਆ ਕੱਟਿਆ ਕਾਟ ਦਾ, ਅਠਤਾਲੀ ਹਜ਼ਾਰ। ਇਸ ਵਾਰੀ ਅਸੀਂ ਲੜੇ ਹਾਂ। ਮੇਰੀ ਮੈਂ ਅੰਮ੍ਰਿਤਸਰ ਇਲਾਕੇ ਦੇ ਵਿੱਚ ਜਿੱਥੇ ਆਪਾਂ ਲੋਕਾਂ ਦੀ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਦੇ ਫਿਰਦੇ ਸੀ, ਉਹ ਮੇਰੇ ਨੇੜੇ ਨੇੜੇ ਪੈਂਦਾ ਸੀ, ਮੈਂ ਸੀ ਅੰਮ੍ਰਿਤਸਰ। ਮੈਂ ਕਿਹਾ ਯਾਰ ਅੰਮ੍ਰਿਤਸਰ ਦਾ ਹਾਲਾਤ ਦੇਖੀਏ, ਯਕੀਨ ਕਰੋ ਚਾਲੀ ਸਾਲ ਜ਼ਿਮੀਂਦਾਰਾਂ ਨੇ ਕਿਹਾ ਸਾਨੂੰ, ਮੈਂ ਆਪਦੇ ਕੋਲੋਂ ਇੱਕ ਵੀ ਸ਼ਬਦ ਨਹੀਂ ਬੋਲਾਂਗਾ। ਉਹ ਕਹਿੰਦੇ ਜੀ ਸਾਡੇ ਤਾਂ ਚਾਲੀ ਸਾਲ ਹੋ ਗਏ ਕਦੇ ਐਮਐਸਪੀ ਤੇ ਵਿਕੀ ਹੋਈ ਨਹੀਂ, ਚਾਲੀ ਸਾਲ ਤੋਂ ਐਮਐਸਪੀ ਤੇ ਝੋਨਾ ਨਹੀਂ ਵਿਕਿਆ ਉਹਨਾਂ ਦਾ। ਹੁਣ ਐਮਐਸਪੀ ਤੇ ਨਾ ਵਿਕਣ ਕਰਕੇ ਹੋਇਆ ਕੀ, ਉੱਥੇ ਸਾਡੇ ਕੋਲੇ ਕਿਸਾਨਾਂ ਨੇ ਇਧਰੋਂ ਇੱਕ ਵੀਰ ਨੇ ਆ ਕੇ ਪਰਚੀ ਦੇਤੀ ਵੀ ਆਹ ਆ ਮੇਰਾ ਜੀ, ਮੇਰਾ ਤਿੰਨ ਸੌ ਗੱਟਾ ਵਿਕਿਆ। ਕੀ ਰੇਟ ਵਿਕਿਆ ਭਰਾਵਾ? ਮੇਰਾ ਜੀ ਇੱਕੀ ਸੌ ਨੂੰ ਵਿਕਿਆ। ਇਹੋ ਜਿਹੇ ਸਾਡੇ ਕੋਲੇ ਪਰਚੀਆਂ ਆ ਗਈਆਂ ਜਿਨ੍ਹਾਂ ਦਾ ਝੋਨਾ ਸਤਾਰਾਂ ਸਤਾਰਾਂ ਸੌ ਨੂੰ ਵਿਕਿਆ, ਸਤਾਰਾਂ ਸਤਾਰਾਂ ਸੌ ਨੂੰ। ਯਾਰ ਤੇਈ ਸੌ ਉਣਾਨਵੇਂ ਰੁਪਈਏ ਰੇਟ ਹੋਵੇ ਤੇ ਕਿਸਾਨ ਤੋਂ ਇੱਕੀ ਸੌ ਨੂੰ ਖਰੀਦ ਲੈਣਾ, ਤੇ ਉਦੋਂ ਵੀ ਬੇੜਾ ਗਰਕ ਹੋ ਗਿਆ ਕਿਸਾਨ ਤੋਂ ਅਠਾਰਾਂ ਸਤਾਰਾਂ ਸੌ ਨੂੰ ਖਰੀਦ ਲੈਣਾ। ਤਾਂ ਬੋਲਿਓ, ਅੰਦਾਜ਼ਾ ਲਾ ਕੇ ਦੇਖਿਓ ਵੀ ਉਹਨਾਂ ਦਾ ਹਾਲ ਕੀ ਹੋਏਗਾ। ਇੱਕ ਕਿਸਾਨ ਦਾ ਅਸੀਂ ਕੈਲਕੂਲੇਸ਼ਨ ਕੀਤੀ ਜੋੜ ਜੁਮਾ, ਸਿਰਫ ਉਹਦਾ ਸਾਢੇ ਤਿੰਨ ਸੌ ਜਾਂ ਪੌਣੇ ਚਾਰ ਸੌ ਗੱਟਾ ਵਿਕਿਆ। ਉਹਦਾ ਜਿਹੜਾ ਘਾਟਾ ਪਿਆ ਨਾ ਜੀ, ਉਹ ਚੁਰੰਜਾ ਹਜ਼ਾਰ ਤੇ ਛੇ ਸੌ ਰੁਪਏ ਦਾ ਘਾਟਾ ਸੀ ਉਹਦਾ, ਚੁਰੰਜਾ।